ਪਲਾਟ ਦੇ ਵਿੱਚੋਂ ਡਬਲ ਦੀਵਾਰ ਤੋੜ ਕੇ ਅੰਦਰ ਵੜੇ ਆ ਚੋਰ। ਇਹ ਪਲਾਟ ਦੁਕਾਨ ਦੇ ਜਿਹੜੇ ਸ਼ੋਰੂਮ ਦੇ ਪਿਛਲੇ ਪਾਸੇ ਹੈ, ਇੱਥੋਂ ਉਹਨਾਂ ਨੇ ਖੋਦਿਆ। ਆ ਦੇਖੋ, ਡਬਲ ਦੀਵਾਰ ਹੈ। ਆ ਡਬਲ ਦੀਵਾਰ ਤੋੜ ਕੇ ਤੇ ਫਿਰ ਉਹਨਾਂ ਨੇ ਅੰਦਰਲੀ ਦੀਵਾਰ ਤੋੜੀ ਹੈ। ਕਿੱਥੇ ਹੁੰਦੀਆਂ ਬੈਟਰੀਆਂ?
ਆਹ ਦੇਖੋ ਜੀ, ਇਹਦੇ ਅੰਦਰ ਬੈਟਰੀਆਂ ਹੁੰਦੀਆਂ ਨੇ ਜੀ।
ਹਾਂ।
ਠੀਕ ਹੈ ਜੀ, ਦੋ ਬੈਟਰੀਆਂ ਇੱਧਰ ਹੁੰਦੀਆਂ ਨੇ ਜੀ, ਦੋ ਬੈਟਰੀਆਂ ਇੱਧਰ ਹੁੰਦੀਆਂ ਨੇ ਇਹਦੇ ਥੱਲੇ।
ਅੱਛਾ, ਚਾਰ ਬੈਟਰੀਆਂ ਹੁੰਦੀਆਂ ਇਹ 'ਚ।
ਹਾਂਜੀ, ਚਾਰ ਬੈਟਰੀਆਂ ਜੀ। ਆਹ ਦੋ ਗੱਡੀਆਂ ਜੀ, ਇਹਨਾਂ ਚੋਂ ਬੈਟਰੀਆਂ ਲੈ ਗਏ ਜੀ।
ਅੱਛਾ, ਤੇ ਇੱਕ ਗੱਡੀ ਦਾ ਕਿੰਨਾ ਖਰਚਾ ਆ ਜਾਂਦਾ ਬੈਟਰੀਆਂ ਦਾ?
ਇਹ ਜੀ ਪੈਂਤੀ ਚਾਲੀ ਦਾ ਸੈੱਟ ਹੁੰਦਾ ਜੀ।
ਅੱਛਾ, ਤੇ ਮਤਲਬ ਵੀ ਤੁਹਾਡਾ ਡੇਢ ਤੋਂ ਦੋ ਲੱਖ ਦਾ ਨੁਕਸਾਨ।
ਹਾਂਜੀ। ਹਾਂਜੀ, ਇਹ ਜੀ ਮੈਂ ਸੱਤ ਰਾਤੀ ਜੀ ਸਾਢੇ ਛੇ ਵਜੇ ਜੀ ਬੰਦ ਕਰ ਗਿਆ ਸੀਗਾ ਜੀ। ਉਸ ਤੋਂ ਬਾਅਦ ਸਵੇਰੇ ਜਦੋਂ ਆਏ ਜੀ, ਇਹ ਦੇਖਿਆ ਜੀ ਮੈਂ ਜੀ, ਇਹ ਹਾਦਸਾ ਹੋ ਗਿਆ ਜੀ।
ਅੱਛਾ।
ਕੀ ਮਾਮਲਾ ਕੀ ਹੈ ਜਿਹੜਾ ਕੋਈ ਚੋਰੀ ਹੋਈ ਹੈ?
ਇਹਨਾਂ ਦੇ ਇਲੈਕਟ੍ਰੀਸ਼ਨ ਈ ਰਿਕਸ਼ਾ ਦੀ ਦੁਕਾਨ ਆ ਇਲੈਕਟ੍ਰੋਨਿਕ ਦੀ, ਨਾਲ ਸਕੂਟਰੀਆਂ ਦੀ। ਰਾਤ ਨੂੰ ਕੋਈ ਖਾਲੀ ਪਲਾਟ ਆ ਨਾਲ ਬਲੈਂਸ ਸਕੂਟ ਦੇ, ਕੋਈ ਚੋਰ ਆਏ, ਉਹ ਪਾੜ ਪਾ ਕੇ ਕੰਧ ਚੋਂ ਤੇ ਬੈਟਰੀਆਂ ਲੈ ਗਏ ਕੱਢ ਕੇ। ਹਾਂਜੀ,
ਕਿੰਨੇ ਕੁ ਕਿੰਨੇ ਕਿੰਨੇ ਕੁ ਬੈਟਰੀ ਲਾਈ ਕੱਢ ਕੇ?
ਵੀਹ ਲੈ ਗਏ ਬੈਟਰੀਆਂ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ?
ਹੁਣ ਇਹਦੇ ਇਹਨਾਂ ਨੂੰ ਪਤਾ ਹੋਣਾ ਵੀ ਬੈਟਰੀ ਇੱਕ ਕਿੰਨੇ ਕੁ ਦੀ ਆ, ਬੈਟਰੀਆਂ ਵੀਹ ਲੈ ਗਏ ਆ। ਹਾਂਜੀ, ਫਿਲਹਾਲ ਅਜੇ ਤਾਂ ਚੈੱਕ ਕਰਨੇ ਬਾਕੀ ਨੇ, ਬਾਕੀ ਦੇਖਦੇ ਆ ਕਰਕੇ ਚੈੱਕ।
ਕੋਈ ਸੀਸੀ ਕੈਮਰਾ ਲੱਗਿਆ ਹੋਇਆ ਜੀ? ਹਾਂਜੀ, ਪਤਾ ਲੱਗਿਆ ਕਿੰਨੇ ਕੁ ਜਾਣੇ ਆਉਣਗੇ?
ਹਾਂਜੀ, ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੋਈ।
ਚੋਰੀ ਦੀ ਵਾਰਦਾਤ ਕਿੰਨੇ ਵਜੇ ਰਾਤ ਕਿੰਨੇ ਵਜੇ ਘਟਨਾ ਹੋਈ ਹੈ?
ਇਹ ਕੋਈ ਪੱਕਾ ਵੀ ਨਹੀਂ ਪਤਾ ਜੀ, ਚੈੱਕ ਨਹੀਂ ਕੀਤਾ ਕੋਈ ਵੀ ਪੂਰਾ ਕੈਮਰਾ ਕੁਮਰਾ ਤੇ ਕਿੰਨੇ ਵਜੇ ਆਏ ਕਿੰਨੇ ਵਜੇ ਨਹੀਂ, ਉਹ ਬਾਕੀ ਅਜੇ ਬਾਅਦ ਚ ਦੇ।
ਲੱਗਦਾ ਵੀ ਸਰ ਜਮਾਲਪੁਰ ਥਾਣਾ ਬਿਲਕੁਲ ਨੇੜੇ ਪੈਂਦਾ ਵੀ ਥਾਣੇ ਦੇ ਨੇੜੇ ਤੇੜੇ ਕਾਂਡ ਹੋਏ ਨੇ।
ਹਾਂਜੀ ਹਾਂਜੀ।
ਪਲਾਟ ਦੇ ਵਿੱਚੋਂ ਡਬਲ ਦੀਵਾਰ ਤੋੜ ਕੇ ਅੰਦਰ ਵੜੇ ਆ ਚੋਰ। ਇਹ ਪਲਾਟ ਦੁਕਾਨ ਦੇ ਜਿਹੜੇ ਸ਼ੋਰੂਮ ਦੇ ਪਿਛਲੇ ਪਾਸੇ ਹੈ, ਇੱਥੋਂ ਉਹਨਾਂ ਨੇ ਖੋਦਿਆ। ਆ ਦੇਖੋ, ਡਬਲ ਦੀਵਾਰ ਹੈ। ਆ ਡਬਲ ਦੀਵਾਰ ਤੋੜ ਕੇ ਤੇ ਫਿਰ ਉਹਨਾਂ ਨੇ ਅੰਦਰਲੀ ਦੀਵਾਰ ਤੋੜੀ ਹੈ। ਕਿੱਥੇ ਹੁੰਦੀਆਂ ਬੈਟਰੀਆਂ?
ਆਹ ਦੇਖੋ ਜੀ, ਇਹਦੇ ਅੰਦਰ ਬੈਟਰੀਆਂ ਹੁੰਦੀਆਂ ਨੇ ਜੀ।
ਹਾਂ।
ਠੀਕ ਹੈ ਜੀ, ਦੋ ਬੈਟਰੀਆਂ ਇੱਧਰ ਹੁੰਦੀਆਂ ਨੇ ਜੀ, ਦੋ ਬੈਟਰੀਆਂ ਇੱਧਰ ਹੁੰਦੀਆਂ ਨੇ ਇਹਦੇ ਥੱਲੇ।
ਅੱਛਾ, ਚਾਰ ਬੈਟਰੀਆਂ ਹੁੰਦੀਆਂ ਇਹ 'ਚ।
ਹਾਂਜੀ, ਚਾਰ ਬੈਟਰੀਆਂ ਜੀ। ਆਹ ਦੋ ਗੱਡੀਆਂ ਜੀ, ਇਹਨਾਂ ਚੋਂ ਬੈਟਰੀਆਂ ਲੈ ਗਏ ਜੀ।
ਅੱਛਾ, ਤੇ ਇੱਕ ਗੱਡੀ ਦਾ ਕਿੰਨਾ ਖਰਚਾ ਆ ਜਾਂਦਾ ਬੈਟਰੀਆਂ ਦਾ?
ਇਹ ਜੀ ਪੈਂਤੀ ਚਾਲੀ ਦਾ ਸੈੱਟ ਹੁੰਦਾ ਜੀ।
ਅੱਛਾ, ਤੇ ਮਤਲਬ ਵੀ ਤੁਹਾਡਾ ਡੇਢ ਤੋਂ ਦੋ ਲੱਖ ਦਾ ਨੁਕਸਾਨ।
ਹਾਂਜੀ। ਹਾਂਜੀ, ਇਹ ਜੀ ਮੈਂ ਸੱਤ ਰਾਤੀ ਜੀ ਸਾਢੇ ਛੇ ਵਜੇ ਜੀ ਬੰਦ ਕਰ ਗਿਆ ਸੀਗਾ ਜੀ। ਉਸ ਤੋਂ ਬਾਅਦ ਸਵੇਰੇ ਜਦੋਂ ਆਏ ਜੀ, ਇਹ ਦੇਖਿਆ ਜੀ ਮੈਂ ਜੀ, ਇਹ ਹਾਦਸਾ ਹੋ ਗਿਆ ਜੀ।
ਅੱਛਾ।
ਕੀ ਮਾਮਲਾ ਕੀ ਹੈ ਜਿਹੜਾ ਕੋਈ ਚੋਰੀ ਹੋਈ ਹੈ?
ਇਹਨਾਂ ਦੇ ਇਲੈਕਟ੍ਰੀਸ਼ਨ ਈ ਰਿਕਸ਼ਾ ਦੀ ਦੁਕਾਨ ਆ ਇਲੈਕਟ੍ਰੋਨਿਕ ਦੀ, ਨਾਲ ਸਕੂਟਰੀਆਂ ਦੀ। ਰਾਤ ਨੂੰ ਕੋਈ ਖਾਲੀ ਪਲਾਟ ਆ ਨਾਲ ਬਲੈਂਸ ਸਕੂਟ ਦੇ, ਕੋਈ ਚੋਰ ਆਏ, ਉਹ ਪਾੜ ਪਾ ਕੇ ਕੰਧ ਚੋਂ ਤੇ ਬੈਟਰੀਆਂ ਲੈ ਗਏ ਕੱਢ ਕੇ। ਹਾਂਜੀ,
ਕਿੰਨੇ ਕੁ ਕਿੰਨੇ ਕਿੰਨੇ ਕੁ ਬੈਟਰੀ ਲਾਈ ਕੱਢ ਕੇ?
ਵੀਹ ਲੈ ਗਏ ਬੈਟਰੀਆਂ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ?
ਹੁਣ ਇਹਦੇ ਇਹਨਾਂ ਨੂੰ ਪਤਾ ਹੋਣਾ ਵੀ ਬੈਟਰੀ ਇੱਕ ਕਿੰਨੇ ਕੁ ਦੀ ਆ, ਬੈਟਰੀਆਂ ਵੀਹ ਲੈ ਗਏ ਆ। ਹਾਂਜੀ, ਫਿਲਹਾਲ ਅਜੇ ਤਾਂ ਚੈੱਕ ਕਰਨੇ ਬਾਕੀ ਨੇ, ਬਾਕੀ ਦੇਖਦੇ ਆ ਕਰਕੇ ਚੈੱਕ।
ਕੋਈ ਸੀਸੀ ਕੈਮਰਾ ਲੱਗਿਆ ਹੋਇਆ ਜੀ? ਹਾਂਜੀ, ਪਤਾ ਲੱਗਿਆ ਕਿੰਨੇ ਕੁ ਜਾਣੇ ਆਉਣਗੇ?
ਹਾਂਜੀ, ਨਹੀਂ, ਇਹ ਨਹੀਂ ਪਤਾ ਲੱਗਿਆ ਜੀ ਕੋਈ।
ਚੋਰੀ ਦੀ ਵਾਰਦਾਤ ਕਿੰਨੇ ਵਜੇ ਰਾਤ ਕਿੰਨੇ ਵਜੇ ਘਟਨਾ ਹੋਈ ਹੈ?
ਇਹ ਕੋਈ ਪੱਕਾ ਵੀ ਨਹੀਂ ਪਤਾ ਜੀ, ਚੈੱਕ ਨਹੀਂ ਕੀਤਾ ਕੋਈ ਵੀ ਪੂਰਾ ਕੈਮਰਾ ਕੁਮਰਾ ਤੇ ਕਿੰਨੇ ਵਜੇ ਆਏ ਕਿੰਨੇ ਵਜੇ ਨਹੀਂ, ਉਹ ਬਾਕੀ ਅਜੇ ਬਾਅਦ ਚ ਦੇ।
ਲੱਗਦਾ ਵੀ ਸਰ ਜਮਾਲਪੁਰ ਥਾਣਾ ਬਿਲਕੁਲ ਨੇੜੇ ਪੈਂਦਾ ਵੀ ਥਾਣੇ ਦੇ ਨੇੜੇ ਤੇੜੇ ਕਾਂਡ ਹੋਏ ਨੇ।
ਹਾਂਜੀ ਹਾਂਜੀ।